ਸਾਸਤਰੀ ਕਾਲ ਜੀ ਪੁਰਾਣੇ ਸਮਿਆਂ ਵਿੱਚ ਜਦੋਂ ਮੀਂਹ ਨਹੀਂ ਸੀ ਰੁਕ ਦਿੰਦੇ ਤੇ ਸਾਡੇ ਵੱਡੇ ਮੰਮੀ ਤੁਸੀਂ ਦੇਖਿਆ ਹੋਇਆ ਹੈ ਕਿ ਉਹ ਮਸਾਪਰ ਬਣਾ ਕੇ ਕੰਧਰ ਉੱਚੀ ਜਗ੍ਹਾ ਤੇ ਟੰਗ ਦਿੰਦੇ ਹੁੰਦੇ ਸੀ ਕੰਧ ਤੇ ਕਹਿੰਦੇ ਹੁੰਦੇ ਸੀ ਕਿ ਮਸਾਪਰ ਪਿਆ ਚੱਲ ਮੀਂਹ ਪਾਵੇਂ ਠਾਲਾ ਅਸੀਂ ਵੀ ਅੱਜ ਪੰਜਾਬ ਦੀ ਲਾਤ ਨੂੰ ਦੇਖਦੀ ਹੋਏ ਅਸੀਂ ਟਰੋਟਕਾ ਵਰਤਣ ਲੱਗੇ ਹੋਏ ਆਂ ਸ਼ਾਇਦ ਕਿਦਾਂ ਹੀ ਰੱਬ ਸੁਣ ਲਵੇ ਤੇ ਮੀਂਹ ਨੂੰ ਠੱਲ ਪਾਵੇ ਤੇ ਸਾਡੇ ਪੰਜਾਬ ਦੇ ਪੁਰਾਣੇ ਦਿਨ ਵਾਪਸ ਆ ਜਾਣ ਇਹੀ ਸੋਚ ਕੇ ਅਸੀਂ ਇਹਨੂੰ ਯਾਤਰੀ ਬਣਾ ਕੇ ਟੰਗਾਂ ਲੱਗੇ ਹਾਂ ਯਾਤਰੀ ਚ ਪੱਗ ਬਣ ਕੇ ਲੜੀ ਹੋ ਰਹੇ ਨੇ ਅਸੀਂ ਇਹਨਾਂ ਨੂੰ ਉੱਤ ਜਗ੍ਹਾ ਟੰਗ ਦਵਾਂਗੇ ਐਨ ਯਾਤਰੀ ਦਾ ਨਾਸ਼ੇ ਵਾਂਦੇ ਲੱਗੇ ਨਾਲ

i don't